ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਮੂਸਲਾਧਾਰ ਬਰਸਾਤ ਹੋ ਰਹੀ ਹੈ, ਜਿੱਥੇ ਕਿ ਸਤਲੁਜ ਦਰਿਆ ਦੇ ਵਿੱਚ ਵੀ ਵੱਧ ਰਿਹਾ ਪਾਣੀ ਦਾ ਪੱਧਰ। ਹਰੀਕੇ ਹੈੱਡ ਦੇ ਵਿੱਚ ਛੱਡਿਆ ਜਾ ਰਿਹਾ ਪਾਣੀ, ਫਿਰੋਜ਼ਪੁਰ ਦੇ ਲੋਕਾਂ ਦੀ ਵਧੀ ਹੈ ਪਰੇਸ਼ਾਨੀ, ਜਿਸ ਦੇ ਕਰਕੇ ਲੋਕਾਂ ਦੇ ਵੱਲੋਂ ਚਿੰਤਾ ਜਤਾਈ ਗਈ ਹੈ। ਹਰੀਕੇ ਹੈੱਡ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਦੱਸ ਦਈਏ ਕਿ ਫਿਰੋਜ਼ਪੁਰ ਦੇ ਲੋਕਾਂ ਦੀ ਪਰੇਸ਼ਾਨੀ ਵੀ ਇਸ ਨਾਲ ਵੱਧ ਗਈ ਹੈ। ਦੱਸ ਦਈਏ ਕਿ ਮੌਸਮ ਖਰਾਬ ਹੋਣ ਕਰਕੇ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ।
ਹਾਲੇ ਤੱਕ ਤੇ ਨਾਰਮਲੀ ਡਿਸਚਾਰਜ ਸਾਡੇ ਕੋਲ ਜਿਹੜਾ ਐਸ ਪਰ ਰਿਕੁਆਇਰਮੈਂਟ ਸਾਨੂੰ ਚਾਹੀਦਾ ਨਹਿਰਾਂ ਚਲਾਉਣ ਲਈ, ਉਹੀ ਆ ਰਿਹਾ। ਕੋਈ ਫਲੱਡ ਵਾਲੀ ਹਾਲੇ ਤੱਕ ਤਾਂ ਕੋਈ ਸਿਚੁਏਸ਼ਨ ਹੈ ਨਹੀਂਗੀ।
ਸਰ, ਕਿੰਨਾ ਪਿੱਛੋਂ ਹਰੀਕੇ ਤੋਂ ਜਿਹੜਾ ਹੈ ਉਹ ਹੁਸੈਨੀਵਾਲਾ ਦੇ ਲਈ ਆ ਰਿਹਾ?
ਜੋ ਹਰੀਕੇ ਦੇ ਵਿੱਚ ਆ ਰਿਹਾ, ਅਪਰੋਕਸੀਮੇਟਲੀ ਉੱਪਰੋਂ ਫੀਡ ਕਰਨ ਲਈ ਸਾਡੇ ਕੋਲ 24,000 ਆ ਰਿਹਾ ਲਮਸਮ, ਤੇ ਬਾਕੀ ਜਿਹੜਾ ਡਾਊਨਸਟ੍ਰੀਮ 3000 ਦੇ ਕਰੀਬ ਚੱਲ ਰਿਹਾ ਵਾ, ਜਿਹਦੇ ਵਿੱਚੋਂ 1400 ਕੁਛ ਆਪਣੀ ਈਸਟਰਨ ਕਨਾਲ 'ਚ ਚੱਲ ਰਿਹਾ ਤੇ 600 ਆਪਣਾ ਬੀਕਾਨੇਰ 'ਚ ਚੱਲ ਰਿਹਾ ਜੀ।
ਤਾਂ ਸਰ, ਮਤਲਬ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ?
ਨਹੀਂ, ਇਦਾਂ ਦੀ ਹਾਲੇ ਤੱਕ ਤਾਂ ਸਾਡੇ ਕੋਲ ਵੀ ਕੋਈ ਇੰਟੀਮੇਸ਼ਨ ਹੈ ਨਹੀਂ, ਨਾ ਸਾਨੂੰ ਕੋਈ ਲੱਗ ਰਿਹਾ ਸਾਰਾ ਹਾਲੇ ਤੱਕ। ਬਾਕੀ ਅੱਗੇ ਦਾ ਸਮੇਂ ਹਿਸਾਬ ਨਾਲ ਅਪਡੇਸ਼ਨ ਆਉਂਦੀ ਰਹੇਗੀ, ਜਿਵੇਂ ਸਾਨੂੰ ਆਏਗਾ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ।
ਜਿਹੜਾ ਹੁਸੈਨੀਵਾਲਾ ਹੈਡ ਪੌਂਡ ਕਿੰਨਾ ਹੈਗਾ?
ਹੁਸੈਨੀ ਵਾਲਾ ਦੇ ਪੌਂਡ ਇਸ ਟਾਈਮ ਅਸੀਂ ਰੇਜ਼ ਅਪ ਕਰ ਰਹੇ ਹਾਂ, ਸਾਡਾ 4950 ਹੈਗਾ, ਜੋ 649.50।
649 50।
ਇਹ ਮੈਕਸਿਮਮ ਫੀਡ ਕਰਨ ਲਈ ਇੱਥੋਂ ਤੱਕ ਸਾਨੂੰ ਰੱਖਣਾ ਪੈਂਦਾ। ਜੇ ਇਸ ਤੋਂ ਅਸੀਂ ਡਿਕਰੀਜ਼ ਕਰਦੇ ਹਾਂ ਤਾਂ ਸਾਡੀਆਂ ਨਹਿਰਾਂ ਨਹੀਂ ਪ੍ਰੋਪਰ ਫੀਡ ਹੋਣਗੀਆਂ।
ਨਜ਼ਰ ਆ ਰਹੀ ਹੈ, ਬੜੀ ਦਿੱਕਤ ਆਊਗੀ ਇਸ ਦੇ ਨਾਲ ਤਾਂ।
ਨਹੀਂ, ਇਹਦੇ ਨਾਲ ਕੋਈ ਫਲੋ ਦੇ ਵਿੱਚ ਕੋਈ ਫਿਲਹਾਲ ਦਿੱਕਤ ਨਹੀਂ ਹੈ, ਕਿਉਂਕਿ ਸਰਫੇਸ ਦੇ ਉੱਪਰ ਹੀ ਹੁੰਦੀ ਆ। ਅਸੀਂ ਇਹਨੂੰ ਰਿਮੂਵ ਵੀ ਨਹੀਂ ਕਰ ਸਕਦੇ। ਕਾਰਨ ਇਹ ਆ ਵੀ ਜਿੰਨੀ ਦੇਰ ਅਸੀਂ ਗੇਟ ਇਹਨੂੰ ਇਹਦੀ ਫ੍ਰੀ ਸਰਫੇਸ ਤੋਂ ਉੱਪਰ ਨਹੀਂ ਲੈ ਕੇ ਜਾਵਾਂਗੇ ਤਾਂ ਕਲਾਲੀ ਰਿਮੂਵ ਨਹੀਂ ਹੋਏਗੀ ਜੀ।
ਤਾਂ ਗੇਟ ਤਾਂ ਬੰਦ ਹੈ।
ਹਾਂ, ਬਿਲਕੁਲ ਬੰਦ ਹੈ, ਕਿਉਂਕਿ ਸਾਡੇ ਕੋਲ ਨਾ ਡਾਇਰੈਕਸ਼ਨ ਆ ਛੱਡਣ ਦੀ। ਜੇ ਛੱਡ ਦਾਂਗੇ ਤਾਂ ਸਾਡਾ ਪੌਂਡ ਮੇਨਟੇਨ ਕਰਨਾ ਔਖਾ ਹੋ ਜਾਏਗਾ। ਦੂਸਰੀ ਗੱਲ, ਨਹਿਰਾਂ ਦੀ ਫੀਡਿੰਗ ਦੇ ਵਿੱਚ ਵੀ ਸਾਰੀ ਸਮੱਸਿਆ ਖੜੀ ਹੋ ਜਾਏਗੀ। ਤਾਂ ਫਿਲਹਾਲ ਦੀ ਘੜੀ ਸਾਨੂੰ ਇਸ ਨਾਲ ਕੋਈ ਆਬਜੈਕਸ਼ਨ ਨਹੀਂ ਹੈ, ਕੋਈ ਇਹਦਾ ਦਿੱਕਤ ਵਾਲੀ ਗੱਲ ਨਹੀਂ।
ਇਹ ਜਿਹੜੀ ਕਾਫੀ ਕਲਾਲੀ ਜਿਹੜੀ ਆਈ ਹੈ, ਪਿੱਛੋਂ ਆਈ ਹੈ?
ਇਹ ਹਾਂਜੀ, ਰਿਵਰ ਦੇ ਵਿੱਚ ਤੁਹਾਨੂੰ ਵੀ ਪਤਾ ਓਪਨ ਸੋਰਸ ਹੈ, ਕਿਤੋਂ ਕਿਤੋਂ ਆਣਾ ਪਾਣੀ, ਕੋਈ ਕੰਟਰੋਲ ਵੇ ਤਾਂ ਹੈ ਨਹੀਂਗਾ ਜੀ, ਤੇ ਉਹਦੇ ਅਕੋਰਡਿੰਗ ਸਾਰਾ ਜਮ੍ਹਾਂ ਹੁੰਦੀ ਰਹਿੰਦੀ ਹੈ। ਜਿੱਥੇ ਆਬਸਟਰਕਸ਼ਨ ਗੇਟ ਹੁੰਦੇ ਆ, ਉੱਥੇ ਆ ਕੇ ਐਕੂਮੂਲੇਸ਼ਨ ਹੋ ਜਾਂਦੀ ਹੈ ਇਹਦੀ। ਜਦੋਂ ਕੋਈ ਇਹਦਾ ਕੰਮ ਚੱਲੇਗਾ, ਸਾਡਾ ਅੱਗੇ ਇਹਦਾ ਕੰਮ ਚੱਲਣਾ ਹੈਡ ਦਾ, ਜਦੋਂ ਇਹਨਾਂ ਨੂੰ ਓਪਨ ਕਰਾਂਗੇ, ਡਿਪਲੀਟ ਕਰਾਂਗੇ, ਪੌਂਡ ਆਪਣੇ ਆਪ ਸਾਰੀ ਨਿਕਲ ਜਾਏਗੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਲਫੀ ਕਟਾਰੀਆ ਜੇਈ ਹੈ ਜੀ, ਮੈਂ ਇੱਥੇ।